ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ, ਸੰਸਾਰ ਦੇ ਸਾਂਝੇ ਰਹਿਬਰ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਕਿਰਪਾ ਮਿਹਰ ਰਹਿਮਤ ਹੋਈ। ਕਈ ਦਿਨਾਂ ਤੋਂ ਬਾਅਦ ਸੋ ਉਸੇ ਲੜੀ ਨੂੰ ਗੁਰਬਾਣੀ ਦੀ ਜੋ ਕਥਾ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਸਾਹਿਬ ਸਦਕਾ ਚੱਲ ਰਹੀ ਹੈ, ਉਸ ਨੂੰ ਅੱਗੇ ਤੋਰਨ ਦਾ ਯਤਨ ਕਰੀਏ। ਸੋ ਆਪਾਂ ਛੇਵੀਂ ਸ੍ਰੀ ਸੁਖਮਨੀ ਸਾਹਿਬ ਦੀ ਅਸ਼ਟਪਦੀ ਦੇ ਦੋ ਪਦਿਆਂ ਦੀ ਵਿਚਾਰ ਕਰਕੇ ਫਿਰ ਵਿੱਚ ਵਿਸ਼ਰਾਮ ਲਾ ਦਿੱਤਾ ਸੀ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਇਸ ਤੋਂ ਅੱਗੇ ਮਿਹਰਾਂ ਭਰਿਆ ਹੱਥ ਰੱਖ ਕਰਕੇ ਕਿਰਪਾ ਕਰੋ ਸੱਚੇ ਪਾਤਸ਼ਾਹ ਜੀਓ, ਗੁਰਬਾਣੀ ਦੀ ਵਿਚਾਰ ਕਥਾ ਕਰਨ, ਸੁਣਨ ਔਰ ਕਮਾਉਣ ਦਾ ਬਲ ਬਖਸ਼ੋ ਜੀ। ਲਵਾਈਏ ਹਾਜ਼ਰੀਆਂ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀਓ, ਜਿਹ ਪ੍ਰਸਾਦ ਅਰੋਗ ਕੰਚਨ ਦੇਹੀ, ਹੇ ਭਾਈ, ਜਿਹ ਪ੍ਰਸਾਦ, ਪ੍ਰਸਾਦ, ਜਿਸ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਸਦਕਾ ਇਹ ਸਰੀਰ, ਇਹ ਦੇਹੀ ਅਰੋਗ ਮਿਲਿਆ। ਕੰਚਨ ਦੇਹੀ, ਕੰਚਨ ਵਰਗੀ, ਕੰਚਨ ਵਰਗੀ ਰੋਗ ਤੋਂ ਰਹਿਤ। ਇਹ ਵੀ ਗੁਰੂ ਦਾ ਸ਼ੁਕਰਾਨਾ ਬਣਦਾ। ਹਰ ਇੱਕ ਦੇ ਹਿੱਸੇ ਅਰੋਗ, ਭਾਵ ਰੋਗ ਤੋਂ ਰਹਿਤ। ਇੱਕ ਰੋਗ ਹੁੰਦਾ, ਇੱਕ ਅਰੋਗ, ਰੋਗ ਤੋਂ ਰਹਿਤ। ਗੁਰੂ ਨੇ ਕਿਰਪਾ ਕੀਤੀ, ਪਰਮਾਤਮਾ ਨੇ, ਮਾਲਕ ਨੇ ਸਰੀਰ, ਮਨੁੱਖਾ ਸਰੀਰ ਮਿਲਣਾ ਇਹ 84 ਲੱਖ ਜੂਨ ਤੋਂ ਬਾਅਦ, ਪਰ ਇਹ ਅਰੋਗ ਮਿਲਣਾ ਵੱਡਿਆਂ ਭਾਗਾਂ ਦੇ ਨਾਲ। ਸਤਿਗੁਰੂ ਕਹਿੰਦੇ ਨੇ ਭਾਈ, ਜਿਸ ਮਾਲਕ ਵਾਹਿਗੁਰੂ ਪਰਮੇਸ਼ਰ ਨੇ ਤੈਨੂੰ ਆਹ ਅਰੋਗ ਸਰੀਰ ਬਖਸ਼ਿਆ, ਵੈਸੇ ਵਾਹਿਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੈ, ਅਸੀਂ ਗਿਣਦੇ ਨਹੀਂ। ਪਤਾ ਕਦੋਂ ਲੱਗਦਾ? ਕਹਿੰਦੇ ਜੇ ਕਿਤੇ ਮਾਲਕ ਦਾ ਸ਼ੁਕਰਾਨਾ ਨਾ ਮਨ ਚੋਂ ਨਿਕਲਦਾ ਹੋਵੇ, ਕਦੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਗੇੜਾ ਮਾਰਿਆ ਹੀ, ਜਿੱਥੇ ਜਿਨ੍ਹਾਂ ਲੋਕਾਂ ਨੂੰ ਸਰੀਰ ਦੇ ਰੋਗ ਲੱਗੇ ਹੋਏ ਨੇ, ਦੁੱਖ ਲੱਗੇ ਹੋਏ ਨੇ, ਫਿਰ ਤੇਰੇ ਅੰਦਰੋਂ ਤੇਰੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਕਿਤੇ ਨਾ ਕਿਤੇ ਤੇਰਾ ਮਨ ਦੇ ਵਿੱਚੋਂ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦਾ ਸ਼ੁਕਰਾਨਾ ਜ਼ਰੂਰ ਨਿਕਲੇਗਾ। ਹੇ ਵਾਹਿਗੁਰੂ, ਆ ਦੁਨੀਆ ਸੰਸਾਰ ਇੰਨਾ ਰੋਗੀ ਆ, ਇੰਨਾ ਦੁੱਖ ਨੇ, ਅਤੇ ਮੈਨੂੰ ਸਰੀਰ ਬਖਸ਼ਿਆ ਮਾਲਕ ਜੀ, ਵਾਹਿਗੁਰੂ ਜੀ, ਅਰੋਗ। ਇਹ ਵੀ ਗੁਰੂ ਪ੍ਰਮਾਤਮਾ ਦੀ, ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਅਰੋਗ। ਫਿਰ ਸਤਿਗੁਰੂ ਕਹਿੰਦੇ ਨੇ ਭਾਈ, ਜਿਹ ਪ੍ਰਸਾਦ ਅਰੋਗ ਕੰਚਨ ਦੇਹੀ। ਕੰਚਨ ਕਹਿੰਦੇ ਨੇ ਸੋਨਾ, ਕਹਿੰਦੇ ਸੋਨੇ ਵਰਗੀ ਤੈਨੂੰ ਇਹ ਦੇਹੀ ਮਿਲੀ ਆ। ਕਹਿੰਦੇ ਫਿਰ ਤੇਰਾ ਕੀ ਫਰਜ਼ ਬਣਦਾ? ਲਿਵ ਲਾਵੋ ਤਿਸ ਰਾਮ ਸਨੇਹੀ। ਕਹਿੰਦੇ ਉਹ ਮਾਲਕ ਦੇ ਨਾਲ, ਵਾਹਿਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ ਕੁਝ ਸਮਾਂ, ਕੁਝ ਪਲ, ਕੁਝ ਘੜੀਆਂ ਨਾ ਵਾਹਿਗੁਰੂ ਦੇ ਨਾਲ ਬਿਰਤੀ ਲਾ ਲਿਆ ਕਰ, ਪਰਮਾਤਮਾ ਦੇ ਨਾਲ। ਅਫਸੋਸ, ਮਾਲਕ ਨੇ, ਵਾਹਿਗੁਰੂ ਨੇ, ਪਰਮੇਸ਼ਰ ਨੇ ਨਾ ਇਹ ਸਰੀਰ ਕੰਚਨ ਵਰਗਾ, ਸੋਨੇ ਵਰਗਾ ਦੇ ਦਿੱਤਾ, ਪਰ ਸਾਨੂੰ ਸੰਭਾਲਣਾ ਨਹੀਂ ਆਉਂਦਾ। ਅਸੀਂ ਇਹਦੇ ਉਲਟ, ਪਰਮਾਤਮਾ ਦੀ ਪ੍ਰਕਿਰਤੀ ਤੋਂ ਉਲਟ ਇਸ ਸਰੀਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਆ ਜਿਹਦੇ ਨਾਲ ਇਸ ਤਨ ਦਾ, ਇਸ ਦੇਹੀ ਦਾ ਨੁਕਸਾਨ ਹੁੰਦਾ। ਸਤਿਗੁਰੂ ਕਹਿੰਦੇ ਨੇ, ਭਾਈ ਤੇਰਾ ਫਰਜ਼ ਬਣਦਾ ਕਿਤੇ ਨਾ ਕਿਤੇ ਉਸ ਮਾਲਕ ਦੇ, ਵਾਹਿਗੁਰੂ ਦੇ ਦਾਤਾਂ ਤੇ ਸ਼ੁਕਰਾਨਾ ਕਰਨ ਦੇ ਲਈ ਜੁੜ ਜਾਇਆ ਕਰ। ਜੇ ਕਿਤੇ ਤੂੰ ਕਹਿਣਾ ਮੇਰਾ ਮਨ ਨਹੀਂ ਨਾ ਲੱਗਦਾ ਪਰਮਾਤਮਾ ਦੇ, ਕਹਿੰਦੇ ਫਿਰ ਜਦੋਂ ਨਾ ਉਹਦੀਆਂ ਦਾਤਾਂ ਕਨੀ ਤੂੰ ਉਹਦਾ ਸ਼ੁਕਰਾਨਾ ਕਰਨ ਲੱਗੇਗਾ, ਹੇ ਵਾਹਿਗੁਰੂ ਆ ਤਾਂ ਮਨੁੱਖਾ ਦੇਹੀ ਬਖਸ਼ੀ ਆ, ਆ ਤਾਂ ਨੇਤਰ ਬਖਸ਼ੇ ਨੇ, ਦੇਖਿਆ ਕਰ ਉਹਨਾਂ ਕਨੀ ਜਿਨ੍ਹਾਂ ਨੂੰ ਅੱਖਾਂ ਤੋਂ ਨਹੀਂ ਦੀਂਦਾ। ਫਿਰ ਤੇਰੇ ਅੰਦਰੋਂ ਕਿਤੇ ਨਾ ਕਿਤੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਨਿਕਲੇਗਾ। ਸਤਿਗੁਰੂ ਇਹੀ ਸਮਝਾਉਂਦੇ ਨੇ, ਕਹਿੰਦੇ ਭਾਈ ਜੇ ਪ੍ਰਸਾਦ ਜਿਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਰੋਗ, ਰੋਗ ਤੋਂ ਰਹਿਤ, ਕੰਚਨ ਸੋਨੇ ਵਰਗੀ ਦੇਹੀ, ਕਹਿੰਦੇ ਜਿਸ ਮਾਲਕ ਦੀ ਕਿਰਪਾ ਦੇ ਨਾਲ ਆਰੋਗ ਕੰਚਨ ਦੇਹੀ, ਫਿਰ ਤੇਰਾ ਕੀ ਫਰਜ਼ ਬਣਦਾ? ਲਿਵ ਲਾਵੋ, ਕਹਿੰਦੇ ਉਸ ਮਾਲਕ ਦੇ ਨਾਲ ਲਿਵ ਜੋੜਿਆ ਕਰ, ਬਿਰਤੀ ਜੋੜਿਆ ਕਰ। ਕਿਹਦੇ ਨਾਲ? ਤਿਸ ਨਾਮ ਸਨੇਹੀ, ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਸਨੇਹੀ ਜਿਹੜਾ ਪਿਆਰਾ ਹੈ। ਜੇ ਪ੍ਰਸਾਦ ਤੇਰਾ ਓਲਾ ਰਾਹਤ, ਓਲਾ ਕਹਿੰਦੇ ਨੇ ਪਰਦੇ ਨੂੰ। ਕਹਿੰਦੇ ਜੇ ਵਾਹਿਗੁਰੂ ਜਿਸ ਮਾਲਕ ਦੀ ਕਿਰਪਾ ਦੇ ਨਾਲ ਤੇਰੇ ਔਗਣਾਂ ਦਾ ਨਾ ਓਹਲਾ ਵਾਹਿਗੁਰੂ ਪਰਮੇਸ਼ਰ ਪਰਦਾ ਰੱਖਦਾ, ਜਿਹਦੀ ਕਿਰਪਾ ਦੇ ਨਾਲ ਤੇਰੇ ਵੱਡੇ ਵੱਡੇ ਪਾਪਾਂ ਦਾ, ਗੁਨਾਹਾਂ ਦਾ, ਔਗਣਾਂ ਦਾ ਮਾਲਕ ਪਰਦਾ ਰੱਖਦਾ। ਜੇ ਪ੍ਰਸਾਦ ਤੇਰਾ ਓਹਲਾ ਰਾਹਤ, ਮਨ ਸੁਖ ਪਾਵੈ, ਹਰ ਹਰ ਜਸ ਕਹਿਤ। ਹੇ ਮਨਾ, ਵਾਹਿਗੁਰੂ ਦਾ ਜਸ ਵਡਿਆਈ ਕਰਨੇ ਕਰਕੇ ਆਤਮਿਕ ਸੁੱਖ ਤੂੰ ਪ੍ਰਾਪਤ ਕਰੇਗਾ। ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਛਿਦਰ ਕਹਿੰਦੇ ਨੇ ਗੁਨਾਹਾਂ ਨੂੰ। ਇੱਕ ਪਾਪ ਹੁੰਦੇ ਨੇ, ਇੱਕ ਪਾਪ ਤੋਂ ਵੱਡੇ ਗੁਨਾਹ, ਮਹਾਪਾਪ। ਇੱਕ ਪਾਪ ਹੁੰਦਾ ਜਿਹੜਾ ਚਾਣਚੱਕ ਹੋ ਜਾਵੇ, ਜਿਹੜਾ ਗੁਨਾਹ ਹੁੰਦਾ ਨਾ ਗੁਨਾਹ, ਉਹ ਬੰਦਾ ਜਾਣਦਾ ਸਭ ਕੁਝ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ। ਸਭ ਕੁਝ ਜਾਣਦਾ ਹੋਇਆ ਵੀ ਕਹਿੰਦੇ ਉਹ ਗੁਨਾਹ ਬਣ ਜਾਂਦਾ। ਕਹਿੰਦੇ ਜਿਹੜਾ ਮਾਲਕ ਵਾਹਿਗੁਰੂ ਪਰਮੇਸ਼ਰ, ਜੇ ਪ੍ਰਸਾਦ ਤੇਰੇ ਸਗਲ, ਤੇਰੇ ਸਗਲ ਭਾਵ ਸਾਰੇ, ਛਿਦਰ ਭਾਵ ਗੁਨਾਹ ਐਬ ਢਾਕੇ, ਵਾਹਿਗੁਰੂ ਪਰਮੇਸ਼ਰ ਢੱਕਦਾ ਤੇਰੇ। ਮਨ ਸ਼ਰਨੀ ਪਰ ਠਾਕੁਰ ਪ੍ਰਭ ਤਾਕੇ ਓ ਮਨਾ, ਉਸ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ ਦੇ ਮਾਲਕ ਦੇ ਚਰਨੀ, ਉਹਦੀ ਚਰਨਾਂ ਦੇ ਵਿੱਚ ਪੈਣਾ ਕਰ। ਪਰ ਕਿੱਥੇ ਇਸ ਜੀਵ ਕੋਲ, ਇਨਸਾਨ ਕੋਲੇ ਟਾਈਮ ਕਿੱਥੇ ਆ ਮਾਲਕ ਦੇ ਚਰਨਾਂ 'ਚ ਪੈਣ ਦਾ? ਇਹਦੇ ਸਾਰੇ ਫਰਜ਼ ਯਾਦ ਨੇ, ਪਰਿਵਾਰਕ ਸਮਾਜਿਕ ਸਾਰੇ ਫਰਜ਼ ਨਿਭਾਉਂਦਾ, ਪਰ ਜਦੋਂ ਗੱਲ ਗੁਰੂ ਦੀ ਆ ਜਾਂਦੀ ਆ, ਮਾਲਕ ਦੀ ਆ ਜਾਂਦੀ ਆ, ਪਰਮੇਸ਼ਰ ਦੀ ਆ ਜਾਂਦੀ ਆ, ਉਹ ਤੇ ਫਿਰ ਕਹਿ ਦਿੰਦਾ ਮੇਰੇ ਕੋਲ ਟਾਈਮ ਕਿੱਥੇ। ਬਚਪਨ 'ਚ ਕਹਿੰਦੇ ਨੇ ਮਾਂ-ਬਾਪ ਬੱਚਾ ਪੜ੍ਹਨ ਦੀ ਉਮਰ ਆ, ਜਵਾਨੀ 'ਚ ਕਹਿੰਦਾ ਖਾਣ ਪੀਣ ਦੀ ਉਮਰ ਆ, ਬੁਢੇਪੇ ਬਾਰੇ ਕਹਿੰਦਾ ਹੁਣ ਚੌਂਕੜਾ ਨਹੀਂ ਵੱਜਦਾ, ਹੁਣ ਤਾਂ ਕਿੱਥੇ, ਹੁਣ ਅੱਗੇ ਜਾ ਕੇ ਅੰਮ੍ਰਿਤ ਛਕਾਂਗੇ, ਅੱਗੇ ਜਾ ਕੇ ਗੁਰੂ ਵਾਲੇ ਬਣਾਂਗੇ। ਸਤਿਗੁਰੂ ਕਹਿੰਦੇ ਭਾਈ ਉਹ ਮਨਾ, ਮਨ ਸ਼ਰਨੀ ਪਰ, ਕਹਿੰਦੇ ਗੁਰੂ ਦੀ ਸ਼ਰਨੀ ਪੈ ਜਾ। ਠਾਕੁਰ ਪ੍ਰਭ ਤਾਕੇ, ਕਹਿੰਦੇ ਉਸ ਮਾਲਕ ਵਾਹਿਗੁਰੂ ਦੇ ਪ੍ਰਮਾਤਮਾ ਦੇ, ਜਿਹੜਾ ਤੇਰੇ ਔਗਣਾਂ ਦੇ ਗੁਨਾਹਾਂ ਦੇ, ਤੇਰੇ ਗੁਨਾਹਾਂ ਨੂੰ ਢੱਕਦਾ ਮਾਲਕ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ, ਕਹਿੰਦੇ ਭਾਈ ਜਿਸ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਤੇਰੇ ਬਰਾਬਰ ਕੋਈ ਨਹੀਂ ਪਹੁੰਚ ਸਕਦਾ। ਮਨ ਸਾਸ ਸਾਸ ਸਿਮਰੋ ਪ੍ਰਭੂ ਉੱਚੇ, ਕਹਿੰਦੇ ਹੇ ਮਨਾ, ਉਸ ਵਾਹਿਗੁਰੂ ਉੱਚੇ ਸ੍ਰੇਸ਼ਟ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਸਾਸ ਸਾਸ ਕਰਕੇ ਸਿਮਰਿਆ ਕਰ, ਇੱਕ ਵੀ ਸਵਾਸ ਵਿਰਥਾ ਨਾ ਜਾਣ ਦੇ। ਕਹਿੰਦੇ ਜਿਹੜੇ ਮਾਲਕ ਨੇ ਤੈਨੂੰ ਇੰਨਾ ਉੱਚਾ ਰੁਤਬਾ ਬਖਸ਼ਿਆ, ਸਭ ਤੋਂ ਵੱਡਾ ਰੁਤਬਾ ਤਾਂ ਮਨੁੱਖਾ ਦੇਹੀ ਦਾ ਹੀ ਹੈ। ਇਸ ਦੇਹੀ ਕੋ ਸਿਮਰਹਿ ਦੇਵ, ਸਾ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਸਭ ਤੋਂ ਵੱਡੀ ਉੱਤਮ ਕਿਰਪਾ ਤਾਂ ਮਾਲਕ ਨੇ ਤੈਨੂੰ ਆ ਮਨੁੱਖਾ ਜਨਮ ਬਖਸ਼ਿਆ। ਫਿਰ ਸੰਸਾਰ ਦੇ ਉੱਚੇ ਉੱਚੇ ਅਹੁਦੇ ਬਖਸ਼ੇ, ਮਾਣ ਸਨਮਾਨ ਸਤਿਕਾਰ ਬਖਸ਼ਿਆ। ਕਹਿੰਦੇ ਫਿਰ ਉਸ ਮਾਲਕ ਪਰਮਾਤਮਾ ਨੇ, ਪਰਮਾਤਮਾ ਦਾ ਫਿਰ ਤੇਰਾ ਸ਼ੁਕਰਾਨਾ ਕਰਨਾ ਵੀ ਬਣਦਾ। ਕਹਿੰਦੇ ਫਿਰ ਤੇਰਾ ਤਾਂ ਫਰਜ਼ ਬਣਦਾ, ਇੱਕ ਵੀ ਸਵਾਸ ਵਿਰਥਾ ਨਾ ਜਾਵੇ। ਮਨ ਸਾਸ ਸਾਸ ਸਿਮਰੋ ਪ੍ਰਭ ਉੱਚੇ। ਕਹਿੰਦੇ ਉਸ ਉੱਚੇ ਮਾਲਕ ਪਰਮਾਤਮਾ ਨੂੰ ਜਿਹੜਾ ਸਭ ਤੋਂ ਵੱਡਾ, ਉਹਦਾ ਸਿਮਰਨ ਕਰ। ਜੇ ਪ੍ਰਸਾਦ, ਕਹਿੰਦੇ ਜਿਹਦੀ ਕਿਰਪਾ ਦੇ ਨਾਲ ਪਾਈ ਦੁਰਲੱਭ ਦੇਹ। ਇਹ ਕਹਿੰਦੇ ਦੁਰਲੱਭ ਮਨੁੱਖਾ ਦੇਹੀ ਜਿਹਦੀ ਕਿਰਪਾ ਦੇ ਨਾਲ ਪ੍ਰਾਪਤ ਹੋਈ ਹੈ ਨਾ, ਜੇ ਪ੍ਰਸਾਦ ਪਾਈ ਦੁਰਲੱਭ, ਬੜੀ ਮੁਸ਼ਕਲ ਦੇ ਨਾਲ, ਬੜੀਆਂ ਕਠਿਨਾਈਆਂ ਦੇ ਨਾਲ ਤੈਨੂੰ ਇਹ ਪ੍ਰਾਪਤ ਹੋਈ ਆ। ਨਾਨਕ ਤਾ ਕੀ ਭਗਤ ਕਰੇ। ਕਹਿੰਦੇ ਹੇ ਵਾਹਿਗੁਰੂ, ਉਹ ਮਾਲਕ ਦੀ ਭਗਤੀ ਕਰਿਆ ਕਰ। ਹੇ ਮਨਾ, ਉਸ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਸਤਿਗੁਰੂ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਨਾਨਕ ਤਾ ਕੀ, ਤਾ ਕੀ ਦਾ ਭਾਵ ਆ ਉਸ ਦੀ, ਉਸ ਮਾਲਕ ਦੀ ਭਗਤ। ਇੱਥੇ ਤੱਤੇ ਨੂੰ ਸਿਹਾਰੀ ਆ, ਇਹਦਾ ਅਰਥ ਭਗਤੀ, ਪਰਮਾਤਮਾ ਦੀ ਭਗਤੀ ਕਰੇ, ਉਸ ਮਾਲਕ ਦੀ ਭਗਤੀ ਕਰਨਾ ਕਰ। ਜੇ ਪ੍ਰਸਾਦ ਆਭੂਖਨ ਪਹਿਰੀਜੈ, ਜਿਸ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਸਦਕਾ ਆਭੂਖਨ ਗਹਿਣੇ ਆਦਿਕ, ਆਭੂਖਨ ਦਾ ਅਰਥ ਹੈ ਗਹਿਣੇ, ਪਹਿਰੀਜੈ, ਪਹਿਰੀਜੈ ਦਾ ਅਰਥ ਹੈ ਪਹਿਨਦਾ ਹੈ। ਅੱਗੇ ਮਨ ਤਿਸ ਸਿਮਰਤ, ਹੇ ਮਨਾ ਉਸ ਮਾਲਕ ਨੂੰ ਵਾਹਿਗੁਰੂ ਪਰਮਾਤਮਾ ਦੀ, ਉਸ ਵਾਹਿਗੁਰੂ ਉਸ ਦੀ ਪ੍ਰਾਪਤੀ ਵਾਲੇ ਸ਼ੁਭ ਗੁਣਾਂ ਰੂਪੀ ਗਹਿਣੇ ਨੂੰ ਪਹਿਨਣਾ ਕਰ। ਮਨ, ਹੇ ਮਨਾ, ਮਨ ਤਿਸ ਸਿਮਰਤ, ਕਹਿੰਦੇ ਮਨਾ ਉਸ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਿਉਂ ਆਲਸ ਕੀਜੈ? ਕਹਿੰਦੇ ਉਸ ਦਾ ਸਿਮਰਨ ਕਰਨ ਦੇ ਲਈ ਕਿਉਂ ਆਲਸ ਕਰਦਾ? ਬੁਰੇ ਕਾਮ ਕੋ ਊਠ ਖਲੋਆ। ਹੁਣ ਬੁਰਿਆਈ, ਬੁਰੇ ਕੰਮਾਂ ਨੂੰ ਉੱਠ ਕੇ ਖੜਾ ਹੋ ਜਾਂਦਾ, ਛੇਤੀ ਕਰੋ, ਜਲਦੀ ਕਰੋ, ਕਰਨਾ 2-4 ਦਿਨ ਦਾ ਕੰਮ ਇੱਕ ਦਿਨ 'ਚ ਹੀ ਮੁਕਾਈਏ। ਸਤਿਗੁਰੂ ਕਹਿੰਦੇ ਭਾਈ ਬੁਰੇ ਕੰਮ ਕੋ ਊਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਜਦ ਗੱਲ ਪ੍ਰਮਾਤਮਾ ਦੀ ਆ ਜਾਂਦੀ ਆ, ਫਿਰ ਕੀ ਬੁਰਿਆਈ ਹੋਏ ਸ਼ੇਰ, ਚੰਗਿਆਈ ਆਲਕ ਕਰੇ। ਬੁਰਿਆਈ ਹੋਏ ਸ਼ੇਰ, ਕਹਿੰਦੇ ਚੰਗੇ ਕੰਮਾਂ ਨੂੰ ਤਾਂ ਆਲਕ ਆਲਸ ਕਰਦਾ, ਬੁਰਿਆਈ ਬੁਰੇ ਕੰਮਾਂ ਨੂੰ ਸ਼ੇਰ ਬਣ ਜਾਂਦਾ। ਜਾਂ ਇਦਾਂ ਕਹਿ ਲਈਏ ਕਿ ਜਦ ਗੱਲ ਕੋਈ ਦਾਨ ਪੁੰਨ ਦੀ ਆ ਜਾਂਦੀ ਆ, ਫਿਰ ਕਿੱਥੇ ਜੀ ਅਸੀਂ ਤਾਂ ਗਰੀਬ ਹਾਂ। ਜਦ ਕਿਤੇ ਵਿਆਹ ਸ਼ਾਦੀਆਂ ਨੂੰ ਨੋਟ ਸਿੱਟਣੇ ਹੁੰਦੇ ਨੇ, ਫਿਰ ਦਿਖਾ ਦਿਖਾ ਕੇ ਫਿਰ ਸ਼ੇਰ ਬਣ ਜਾਂਦਾ। ਫਿਰ ਆਪਣੇ ਆਪ ਨੂੰ ਬੜਾ, ਮੇਰੇ ਕੋਲ ਬੜਾ ਧਨ ਦੌਲਤ ਆ, ਮੈਂ ਬੜਾ ਅਮੀਰ ਹਾਂ, ਫਿਰ ਦਿਖਾ ਦਿਖਾ ਕੇ ਨੋਟ ਸਿੱਟਦਾ। ਚੰਗਿਆਈ ਆਲਕ ਕਰੇ, ਚੰਗੇ ਕੰਮਾਂ ਨੂੰ ਆਲਕ, ਆਲਕ ਰੱਤੀ ਨੂੰ ਵੀ ਕਿਹਾ, ਆਲਕ ਆਲਸ ਨੂੰ ਵੀ ਕਹਿੰਦੇ ਨੇ ਵੀ ਆਲਸ ਕਰਦਾ ਚੰਗੇ ਕੰਮਾਂ ਨੂੰ। ਜੇ ਕਹਿ ਦਈਏ ਭਾਈ ਸੇਵਾ ਕਰਿਆ ਕਰ, ਘੱਟੋ ਘੱਟ ਦਸਵੀਂ ਦਾ ਦਿਨ ਇੱਕ ਦਿਨ ਤਾਂ ਗੁਰੂ ਦੇ ਲੇਖੇ ਲਾ ਲਾ ਮਹੀਨੇ 'ਚ ਸੇਵਾ, ਕਿੱਥੇ ਜੀ ਟਾਈਮ ਹੀ ਨਹੀਂ। ਆਲਸ ਕਰਦਾ, ਚੰਗਿਆਈ ਆਲਕ ਕਰੇ। ਜਾਂ ਇਦਾਂ ਕਹਿ ਲੈ ਰੱਤੀ ਵਰਗਾ ਗਰੀਬੜਾ ਜਿਹਾ ਬਣ ਜਾਂਦਾ। ਬੁਰਿਆਈ ਹੋਏ ਸ਼ੇਰ, ਸ਼ੇਰ ਕਹਿੰਦੇ ਨੇ ਪਹਿਲੇ ਸਮੇਂ 'ਚ ਸ਼ੇਰ ਦਾ ਵੱਟਾ ਕਹਿੰਦੇ ਸੀ, ਵੱਡਾ ਸ਼ੇਰ। ਜਾਂ ਕਹਿ ਦਈਏ ਵੀ ਸ਼ੇਰ ਵਰਗਾ ਬਣ ਜਾਂਦਾ, ਸ਼ੇਰ ਵਰਗਾ। ਸਤਿਗੁਰੂ ਕਹਿੰਦੇ ਨੇ ਭਾਈ ਮਨ ਤਿਸ ਸਿਮਰਤ, ਉਸ ਮਾਲਕ ਨੂੰ ਸਿਮਰਿਆ ਕਰ, ਕਿਉਂ ਆਲਸ ਕੀਜੈ। ਕਹਿੰਦੇ ਕਾਹਤੇ ਆਲਸ ਕਰਦਾ, ਤੇਰਾ ਫਰਜ਼ ਤਾਂ ਬਣਦਾ। ਜਿਸ ਮਾਲਕ ਦੀਆਂ ਏਡੀਆਂ ਅਮੋਲਕ ਦਾਤਾਂ ਦਿੱਤੀਆਂ ਨੇ, ਉਸ ਦਾ ਉੱਠਦੇ ਬਹਿੰਦੇ ਹਰ ਵੇਲੇ ਉਸ ਦਾ ਸ਼ੁਕਰਾਨਾ ਕਰਨ ਦਾ। ਅੱਗੇ ਸਤਿਗੁਰੂ ਕਿਰਪਾ ਕਰ ਰਹੇ ਹਨ। ਜੇ ਪ੍ਰਸਾਦ ਅਸਬ ਹਸਤ ਅਸਵਾਰੀ। ਸਤਿਗੁਰੂ ਕਹਿੰਦੇ ਭਾਈ ਜਿਸ ਮਾਲਕ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ, ਅਸਬ ਕਹਿੰਦੇ ਨੇ ਘੋੜਿਆਂ, ਹਸਤ ਹਾਥੀਆਂ, ਅਸਵਾਰੀ ਕਹਿੰਦੇ ਜੇ ਤੂੰ ਅਸਵਾਰੀਆਂ ਕਰਦਾ ਨਾ, ਤੈਨੂੰ ਘੋੜਿਆਂ ਤੇ ਹਾਥੀਆਂ ਤੇ ਚੜ੍ਹਨ ਦਾ, ਪਹਿਲੇ ਸਮਿਆਂ ਦੇ ਵਿੱਚ ਸਵਾਰੀ ਲਈ ਇਹੀ ਸਾਧਨ ਹੁੰਦੇ ਸੀ, ਹਾਥੀ ਘੋੜੇ। ਅੱਜ ਕੱਲ੍ਹ ਇਦਾਂ ਕਹਿ ਲਈਏ ਕਿ ਵੱਡੀਆਂ ਵੱਡੀਆਂ ਗੱਡੀਆਂ ਤੇ ਚੜ੍ਹਦਾ ਤੂੰ। ਮਾਲਕ ਵਾਹਿਗੁਰੂ ਪਰਮੇਸ਼ਰ ਨੇ ਜੇ ਪ੍ਰਸਾਦ ਅਸਵ, ਹਸਤ ਅਸਵਾਰੀ, ਕਹਿੰਦੇ ਤੈਨੂੰ ਵੱਡੇ ਵੱਡੇ ਸਾਧਨ ਦਿੱਤੇ ਨੇ ਸਵਾਰੀ ਦੇ ਲਈ, ਸਾਧਨ ਲਈ, ਤੇਰੇ ਸੁੱਖਾਂ ਦੇ ਲਈ। ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ, ਕਹਿੰਦੇ ਤੇਰਾ ਫਰਜ਼ ਬਣਦਾ ਕਦੇ ਮਾਲਕ ਨੂੰ ਭੁੱਲਿਆ ਨਾ ਕਰ, ਵਾਹਿਗੁਰੂ ਨੂੰ ਯਾਦ ਰੱਖਿਆ ਕਰ। ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ, ਕਹਿੰਦੇ ਕਦੇ ਨਾ ਵਿਸਾਰਿਆ ਕਰ। ਜੇ ਪ੍ਰਸਾਦ ਬਾਗ ਮਿਲਖ ਧਨਾ, ਕਹਿੰਦੇ ਜਿਸ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਸਦਕਾ ਸੋਹਣੇ ਬਾਗ ਬਗੀਚੇ, ਮਿਲਖ ਦਾ ਅਰਥ ਹੈ ਜਗੀਰਾਂ, ਮਿਲਖ ਧਨਾ, ਕਹਿੰਦੇ ਤੈਨੂੰ ਵੱਡਾ ਧਨ ਪ੍ਰਾਪਤ ਹੋਇਆ, ਮਾਇਆ ਪ੍ਰਾਪਤ ਹੁੰਦੀ ਹੈ। ਜਾਂ ਇਦਾਂ ਕਹਿ ਲਈਏ ਸ਼ੁਭ ਗੁਣਾ ਰੂਪੀ ਬਾਗ ਬਗੀਚੇ, ਭਗਤੀ ਰੂਪੀ ਮਿਲਖ ਜਗੀਰਾਂ, ਗਿਆਨ ਰੂਪੀ ਧਨ ਮਿਲਦਾ ਹੈ। ਰਾਖ ਪਰੋਏ ਪ੍ਰਭ ਆਪਣੇ ਮਨਾ, ਕਹਿੰਦੇ ਆਪਣੇ ਮਨ ਦੇ ਵਿੱਚ ਉਹ ਮਾਲਕ ਵਾਹਿਗੁਰੂ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੂੰ, ਸ਼ੁਭ ਗੁਣਾ ਰੂਪੀ ਦਾਤਾਂ ਨੂੰ ਆਪਣੇ ਮਨ ਦੇ ਵਿੱਚ ਪਰੋ ਕੇ ਰੱਖਿਆ ਕਰ। ਜਿਨ ਤੇਰੀ ਮਨਵੰਤ ਬਣਾਈ, ਹੇ ਮਨਾ, ਜਿਸ ਵਾਹਿਗੁਰੂ ਪਰਮੇਸ਼ਰ ਨੇ ਆ ਤੇਰੇ ਸਰੀਰ ਦੀ ਬਣਤ ਬਣਾਈ ਆ ਨਾ, ਪੰਜ ਤੱਤਾਂ ਨੂੰ ਇਕੱਠਿਆਂ ਕੀਤਾ, ਇਹ ਹੈ ਆਪਾ ਵਿਰੋਧੀ ਨੇ। ਅੱਗ, ਪਾਣੀ, ਮਿੱਟੀ, ਹਵਾ, ਆਕਾਸ਼, ਜੇ ਆਪਾਂ ਇਕੱਠੇ ਕਰਨ ਦਾ ਯਤਨ ਕਰੀਏ, ਪਾਣੀ ਤੇ ਅੱਗ ਕਦੇ ਇਕੱਠਾ ਨਹੀਂ ਨਾ ਹੋ ਸਕਦੇ। ਪਾਣੀ ਤੇ ਅੱਗ ਕਦੇ ਇਕੱਠਾ ਨਹੀਂ ਹੋ ਸਕਦੇ, ਪਰ ਵਾਹਿਗੁਰੂ ਪਰਮੇਸ਼ਰ ਦੀ ਰਚਨਾ ਦੇਖ ਕਿੰਨੀ ਸੋਹਣੀ ਬਣਤ ਬਣਾਈ ਆ ਇਸ ਸਰੀਰ ਦੀ, ਇਹਦੇ ਵਿੱਚ ਸਭ ਕੁਝ ਆ। ਜਿਨ ਤੇਰੀ ਮਨ ਬਣਤ ਬਣਾਈ, ਜਿਸ ਵਾਹਿਗੁਰੂ ਪਰਮੇਸ਼ਰ ਨੇ ਪੰਜਾਂ ਗੁਣਾਂ ਦੇ ਸਤੋ ਅੰਸ਼ ਕੱਢ ਕੇ ਤੇਰੀ ਇਹ ਬਨਾਵਟ ਬਣਾਉਣਾ ਕੀਤੀ ਹੈ। ਫਿਰ ਕਰਨਾ ਕੀ ਚਾਹੀਦਾ? ਊਠਤ ਬੈਠਤ ਸਦ ਤਿਸੈ ਧਿਆਈ, ਕਹਿੰਦੇ ਭਾਈ ਉੱਠਦਿਆਂ ਬਹਿੰਦਿਆਂ ਸਦਾ ਸਦਾ ਹੀ ਉਸ ਮਾਲਕ ਨੂੰ ਧਿਆਉਣਾ ਕਰ, ਜਿਸ ਮਾਲਕ ਨੇ ਆਪਣੀ ਚੇਤਨ ਸਤਾ ਬਣਾ ਕੇ ਇਸ ਸਰੀਰ ਦੇ ਵਿੱਚ ਜੋਤ ਪਾਉਣਾ ਕੀਤੀ ਹੈ। ਮਨ ਤੂੰ ਜੋਤ ਸਰੂਪ ਹੈ, ਫਿਰ ਤੇਰਾ ਫਰਜ਼ ਬਣਦਾ ਉੱਠਦਿਆਂ ਬਹਿੰਦਿਆਂ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦਾ ਸ਼ੁਕਰ ਕਰਨ ਦਾ, ਧੰਨਵਾਦ ਕਰਨ ਦਾ, ਉਹਨੂੰ ਸਦਾ ਹੀ ਧਿਆਉਣਾ ਕਰ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ।
ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਤਿਸੈ ਧਿਆਏ ਜੋ ਏਕ ਅਲਖ। ਕਹਿੰਦੇ ਭਾਈ ਉਸ ਮਾਲਕ ਨੂੰ ਧਿਆਉਣਾ ਕਰ ਜਿਹੜਾ ਅਲਖ ਹੈ, ਭਾਵ ਲਖਣ ਤੋਂ ਰਹਿਤ ਹੈ। ਇੱਕ ਮਾਲਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ, ਉਹਦੇ ਬਾਰੇ ਕੁਝ ਬਿਆਨ ਨਹੀਂ ਕੀਤਾ ਜਾ ਸਕਦਾ, ਕੁਝ ਲਿਖਿਆ ਨਹੀਂ ਜਾ ਸਕਦਾ ਕਿ ਉਹ ਇਹੋ ਜਿਹਾ ਹੈ ਮਾਲਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ। ਇਸ ਕਰਕੇ ਤਿਸੈ ਧਿਆਏ ਜੋ ਏਕ ਅਲਖ ਹੈ। ਕਹਿੰਦੇ ਉਸ ਮਾਲਕ ਇੱਕ ਹਰੀ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੂੰ, ਜਿਹੜਾ ਮਾਲਕ ਵਾਹਿਗੁਰੂ ਪਰਮੇਸ਼ਰ ਈਹਾ ਊਹਾ ਨਾਨਕ ਤੇਰੀ ਰੱਖੈ। ਕਹਿੰਦਾ ਜਿਹੜਾ ਭਾਈ ਮਾਲਕ ਵਾਹਿਗੁਰੂ ਪਰਮੇਸ਼ਰ ਈਹਾ ਭਾਵ ਇਸ ਲੋਕ ਦੇ ਵਿੱਚ, ਊਹਾ ਪਰਲੋਕ ਦੇ ਵਿੱਚ ਤੇਰੀ ਰੱਖੈ। ਕਹਿੰਦਾ ਜਿਹੜਾ ਤੇਰੀ ਰੱਖਿਆ ਕਰਦਾ ਨਾ, ਸਤਿਗੁਰੂ ਕਹਿੰਦੇ ਭਾਈ ਉਸ ਮਾਲਕ ਨੂੰ, ਵਾਹਿਗੁਰੂ ਨੂੰ, ਪਰਮੇਸ਼ਰ ਨੂੰ ਸਦਾ ਯਾਦ ਰੱਖਿਆ ਕਰ, ਸਦਾ ਹੀ ਉਸ ਮਾਲਕ ਦਾ ਸ਼ੁਕਰ ਕਰਿਆ ਕਰ ਵਾਹਿਗੁਰੂ ਪਰਮੇਸ਼ਰ ਦਾ, ਕਿਉਂਕਿ ਤੇਰਾ ਫਰਜ਼ ਬਣਦਾ। ਜਿਸ ਦੀ ਇੱਥੇ ਦੁਨਿਆਵੀ ਤੌਰ ਤੇ ਕਿਸੇ ਦਾ ਸਾਡੇ ਤੇ ਕੋਈ ਛੋਟਾ ਜਿਹਾ ਅਹਿਸਾਨ ਹੋਵੇ, ਸਿਆਣੇ ਬੰਦੇ ਕਦੇ ਵੀ ਅਹਿਸਾਨ ਫਰਮੋਸ਼ ਨਹੀਂ ਹੁੰਦੇ, ਅਹਿਸਾਨ ਭੁੱਲਦੇ ਨਹੀਂ, ਯਾਦ ਰੱਖਦੇ ਨੇ ਵੀ ਕਿਸੇ ਸਮੇਂ ਫਲਾਣੇ ਨੇ ਮੇਰੀ ਮਦਦ ਕੀਤੀ ਸੀ। ਜਿਹੜੇ ਭੁੱਲ ਜਾਂਦੇ ਨੇ ਉਹਨੂੰ ਲੋਕੀ ਅਕਿਰਤ ਘਣ ਕਹਿੰਦੇ ਨੇ, ਕਹਿੰਦੇ ਇਹ ਬੜਾ ਅਕਿਰਤ ਘਣ ਆ, ਮੈਂ ਮਦਦ ਕੀਤੀ ਮੁੜ ਕੇ ਯਾਦ ਹੀ ਨਹੀਂ ਰੱਖੀ। ਫਿਰ ਉਸ ਮਾਲਕ ਵਾਹਿਗੁਰੂ ਪਰਮੇਸ਼ਰ ਦੀਆਂ ਕਿੱਡੀਆਂ ਬਖਸ਼ਿਸ਼ਾਂ ਨੇ, ਜੇ ਤਾਂ ਉਹਦਾ ਸ਼ੁਕਰਾਨਾ ਕਰੇਗਾ ਵਾਹਿਗੁਰੂ ਦਾ, ਪਰਮੇਸ਼ਰ ਦਾ, ਫਰਜ਼ ਬਣਦਾ ਤੇਰਾ ਕਰਨ ਦਾ। ਜੇ ਨਹੀਂ ਕਰੇਗਾ ਫਿਰ ਗਿਣਤੀ ਅਕਿਰਤ ਘਣਾਂ ਦੇ ਵਿੱਚ ਹੋਵੇਗੀ। ਆਓ ਉਸ ਮਾਲਕ ਵਾਹਿਗੁਰੂ ਨੂੰ ਹਮੇਸ਼ਾ ਯਾਦ ਰੱਖੀਏ, ਉੱਠਦਿਆਂ ਬਹਿੰਦਿਆਂ ਸੁੱਤਿਆਂ ਉਹ ਵਾਹਿਗੁਰੂ ਦੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਹੇ ਵਾਹਿਗੁਰੂ, ਤੂੰ ਏਡੀਆਂ ਬਖਸ਼ਿਸ਼ਾਂ ਕੀਤੀਆਂ, ਕਿਰਪਾ ਰੱਖਿਓ। ਸੋ ਆਓ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ। ਹੇ ਵਾਹਿਗੁਰੂ ਜੀ, ਕਿਰਪਾ ਰੱਖਿਓ।
ਮਿਹਰਾਂ ਭਰਿਆ ਹੱਥ ਰੱਖਿਓ, ਆਪਣੀ ਦਇਆ ਦ੍ਰਿਸ਼ਟੀ ਰੱਖਿਓ, ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀਓ। ਹਮੇਸ਼ਾ ਊਠਤ ਬੈਠਤ ਸੋਵਤ ਨਾਮ, ਹਮੇਸ਼ਾ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਹੋਏ। ਸਤਿਗੁਰੂ ਜੀ ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ। ਸੋ ਵਿਚਾਰਾਂ ਕਰਦੇ ਹਾਂ, ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣਹਾਰ ਹੈ ਜੀ, ਕਿਰਪਾ ਕਰਕੇ ਬਖਸ਼ ਲੈਣਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।